ਜਿਹੜੇ ਇਤਿਹਾਸ ਦੀ ਅੱਜ ਗੱਲ ਕਰ ਰਹੇ ਆ, ਜਦੋਂ ਤਾਏ ਚਾਚੇ ਗਏ ਨਾ, ਇਹਨਾਂ ਨੇ ਕਿਹਾ ਵੀ ਗੁਰੂ ਨਾਨਕ ਦੇ ਦਰਬਾਰ 'ਚ ਕਿਰਪਾ ਹੋ ਗਈ ਸਾਡੇ ਜੇਠੇ ਤੇ, ਗੁਰੂ ਅਮਰਦਾਸ ਪਾਤਸ਼ਾਹ ਨੇ ਕਿਰਪਾ ਕੀਤੀ, ਗੁਰੂ ਘਰ 'ਚ ਜਵਾਈ ਬਣਿਆ ਤੇ ਮਾਣ ਸਤਿਕਾਰ ਵਧੀਆ ਮਿਲੇਗਾ, ਵਧੀਆ ਖਾਣ ਨੂੰ, ਪੀਣ ਨੂੰ, ਪਹਿਨਣ ਨੂੰ। ਕਈ ਵਾਰੀ ਇਨਸਾਨ ਦੀ ਸੋਚ ਆ, ਮੈਂ ਬਹੁਤ ਵਾਰੀ ਏਦਾਂ ਦੇਖਦੀ ਹੁੰਨੀ ਐ, ਬੜੇ ਲੋਕ ਤੁਹਾਡੇ ਤੋਂ ਇਹ ਕਹਿੰਦੇ ਨੇ ਵੀ ਇੱਥੇ ਸੇਵਾ ਪਾ ਦਿਓ। ਬਹੁਤ ਸਾਰੇ ਸਾਧੂ ਨੇ, ਪਰ ਕਈ ਸਾਧੂਆਂ ਦੇ ਭੇਸ 'ਚ ਪਖੰਡੀ ਵੀ ਅੱਜ ਤੁਹਾਨੂੰ ਮਿਲਣਗੇ। ਉਹ ਜਿਹੜੇ ਲੋਕਾਂ ਤੋਂ ਉਗਰਾਹੀ ਇਕੱਠੀ ਕਰਨਗੇ, ਉਹਨਾਂ ਨੇ ਭਲਾਈ ਤੇ ਕੀ ਲਾਉਣੀ, ਆਪਣੇ ਪਰਿਵਾਰ ਤੇ, ਆਪਣੇ ਬੱਚਿਆਂ ਲਈ, ਆਪਣੀਆਂ ਸੁੱਖ ਸਹੂਲਤਾਂ ਲਈ ਲਾ ਲੈਣੀ। ਉਹੀ ਲੋਕਾਂ ਦੀ ਮਾਇਆ ਤੇ ਫੇਰ ਦਿਲ ਦੁਖਦਾ ਵੀ ਇਹ ਬੰਦਾ ਚੰਗਾ ਨਹੀਂ, ਇਹਨੇ ਚੰਗਾ ਨਹੀਂ ਕੀਤਾ, ਇਹਨੇ ਬਾਣਾ ਕੋਈ ਪਾਇਆ ਪਰ ਬਾਣੇ 'ਚ ਭੇਖੀ ਸਾਨੂੰ ਨਜ਼ਰ ਆ ਰਿਹਾ ਹੈ। ਔਰ ਚੰਗੇ ਇਨਸਾਨ ਜੇ ਮੈਂ ਗੱਲ ਕਰਦਾ ਵਾਂ, ਉਸ ਸਮੇਂ ਵੀ ਬਹੁਤ ਸਾਰੇ ਲੋਕਾਂ ਦਾ ਜ਼ਿਕਰ ਆਉਂਦਾ ਹੈ। ਜਦੋਂ ਅੱਜ ਪਰਿਵਾਰ ਦੇ ਜੀ ਗਏ, ਇਹਨਾਂ ਨੂੰ ਇਹ ਸੀ ਵੀ ਸਾਡਾ ਜੇਠਾ ਇਹਦੇ ਵਧੀਆ ਪਹਿਰਾਵਾ ਪਾਇਆ ਹੋਵੇਗਾ, ਵਧੀਆ ਟੌਰ ਦੇ ਨਾਲ ਰਹਿੰਦਾ ਹੋਵੇਗਾ, ਸਾਡਾ ਮਾਣ ਵੱਧ ਗਿਆ, ਜੇਠੇ ਨੇ ਮਾਣ ਵਧਾਇਆ। ਜਦੋਂ ਜਾ ਕੇ ਦੇਖਿਆ ਸਿਰ ਤੇ ਟੋਕਰੀ ਹੈ ਤੇ ਸਾਡਾ ਜੇਠਾ ਸੇਵਾ ਕਰਦਾ, ਤੇ ਗੁੱਸੇ 'ਚ ਭਰ ਗਏ। ਉਹ ਕਹਿੰਦੇ ਸਾਡੀ ਕੁੱਲ ਦਾ ਨਾਮ ਖਰਾਬ ਕਰ ਦਿੱਤਾ, ਅਸੀਂ ਤੇ ਕਿਹਾ ਵੀ ਤੈਨੂੰ ਮਾਣ ਮਿਲਿਆ ਹੋਵੇਗਾ ਇਸ ਘਰ 'ਚ, ਪਰ ਤੂੰ ਤੇ ਟੋਕਰਾਂ ਢੋਣਾ, ਤੂੰ ਤੇ ਟੋਕਰੀਆਂ ਢੋਣਾ, ਕਿੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸਾਨੂੰ ਲੈ ਕੇ ਚੱਲ। ਮਹਾਰਾਜ ਦੇ ਕੋਲ ਗਏ ਤੇ ਕਹਿੰਦੇ ਜਾ ਕੇ ਅਸੀਂ ਤੁਹਾਨੂੰ ਲਾਮਾ ਦੇਣਾ ਹੈ। ਓਏ ਅਸੀਂ ਤੇ ਕੁਝ ਸੋਚ ਕੇ ਆਏ ਵਧੀਆ, ਪਰ ਇੱਥੇ ਆਣ ਕੇ ਕੀ ਦੇਖਣ ਨੂੰ ਮਿਲਿਆ ਵੀ ਸਾਡੇ ਘਰ ਦਾ ਬੱਚਾ ਇੱਥੇ ਟੋਕਰੀਆਂ ਢੋਂਦਾ, ਤੁਸੀਂ ਇਹਨੂੰ ਟੋਕਰੀਆਂ ਢੋਣ ਵਾਸਤੇ ਰੱਖਿਆ। ਅਸੀਂ ਕਿਹਾ ਘਰ ਦਾ ਜਵਾਈ, ਇਹਨੂੰ ਵਧੀਆ ਮਾਣ ਸਤਿਕਾਰ ਦੇ ਕੇ ਨਵਾਜਿਆ ਹੋਵੇਗਾ, ਪਰ ਇਹ ਤੇ ਟੋਕਰੀਆਂ ਢੋ ਰਿਹਾ ਹੈ, ਇੱਥੇ ਸੇਵਾ ਕਰ ਰਿਹਾ ਦੇ ਬਸਤਰ ਦੇਖੋ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਹੱਸ ਪਏ, ਤੱਕੋ ਜਰਾ ਤਾਏ ਚਾਚੇ ਅੱਜ ਕੀ ਆਣ ਕੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਤੇ ਮਹਾਰਾਜ ਹੱਸ ਕੇ ਕਹਿੰਦੇ ਭੋਲਿਓ, ਇਹ ਤੁਹਾਨੂੰ ਟੋਕਰੀ ਦੀਂਹਦੀ ਹੈ, ਪਰ ਸਾਨੂੰ ਇਹ ਟੋਕਰੀ ਨਹੀਂ ਲੱਗ ਰਹੀ। ਤੁਸੀਂ ਕਹਿੰਦੇ ਹੋ ਟੋਕਰੀ ਹੈ, ਅਸੀਂ ਕਹਿੰਦੇ ਆ ਤਾਜ ਹੈ।
ਸੱਚ।
ਤੱਕੋ ਜਰਾ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕੀ ਵਚਨ ਕਰਦੇ ਨੇ, ਸਰਵਣ ਕਰੋ ਕਰ ਜਾ।
ਤੀਜੇ ਗੁਰੂ ਉਪਕਾਰ ਦੇ ਪੁੰਜ ਬੋਲੇ, ਤੀਜੇ ਗੁਰੂ ਉਪਕਾਰ ਦੇ ਪੁੰਜ ਬੋਲੇ, ਐਵੇਂ ਗੁੱਸਾ ਨਹੀਂ ਮਨ ਚ ਲਿਆਈਦਾ ਏ। ਜਿਵੇਂ ਤੀਜੇ ਗੁਰੂ ਉਪਕਾਰ ਦੇ ਪੁੰਜ ਬੋਲੇ, ਤੀਜੇ ਗੁਰੂ
ਉਪਕਾਰ ਦੇ ਪੁੰਜ ਬੋਲੇ,
ਐਵੇਂ ਗੁੱਸਾ ਨਹੀਂ ਮਨ ਚ ਲਿਆਈਦਾ ਏ। ਇਹ ਜੋ ਟੋਕਰੀ ਸੀਸ ਤੇ ਦੇਖ ਰਹੇ ਹੋ, ਇਹਦੇ ਸੀਸ ਤੇ, ਇਹਦੇ ਸੀਸ ਤੇ, ਇਹਦੇ ਸੀਸ ਤੇ ਤਾਜ ਖੁਦਾਈ ਦਾ ਏ। ਜਿਵੇਂ ਇਹ ਜੋ ਟੋਕਰੀ ਸੀਸ ਤੇ ਦੇਖਦੇ ਹੋ, ਇਹ ਜੋ ਟੋਕਰੀ ਸੀਸ ਤੇ
ਵੇਖਦੇ ਹੋ,
ਇਹਦੇ ਸੀਸ ਤੇ ਤਾਜ
ਖੁਦਾਈ ਦਾ ਏ।
ਸੇਵਾ ਸਿਮਰਨ ਜੋ ਕਰਦਾ ਮਨ ਲਾ ਕੇ,
ਫਿਰ ਦਾਤੇ ਦੇ, ਫਿਰ ਦਾਤੇ ਦੇ, ਫਿਰ ਦਾਤੇ ਦੇ ਮਨ ਨੂੰ ਭਾਈਦਾ ਏ।
ਜਿਵੇਂ ਸੇਵਾ ਸਿਮਰਨ ਜੋ ਕਰਦਾ
ਮਨ ਲਾ ਕੇ,
ਸੇਵਾ ਸਿਮਰਨ ਜੋ ਕਰਦਾ
ਮਨ ਲਾ ਕੇ,
ਫਿਰ ਦਾਤੇ ਦੇ ਮਨ ਨੂੰ
ਭਾਈਦਾ ਏ।
ਓ ਜੇਠਾ ਬਣੇਗਾ ਮਾਲਕ ਗੁਰੂ ਕਰਦਾ, ਅਸਾਂ ਰੱਖਿਆ,
ਅਸਾਂ ਰੱਖਿਆ, ਅਸਾਂ ਰੱਖਿਆ ਮਾਣ ਜਵਾਈ ਦਾ ਏ।
ਜੇਠਾ ਬਣੇਗਾ ਮਾਲਕ
ਗੁਰੂ ਘਰ ਦਾ,
ਜੇਠਾ ਬਣੇਗਾ ਮਾਲਕ
ਗੁਰੂ ਘਰ ਦਾ,
ਅਸਾਂ ਰੱਖਿਆ ਮਾਣ
ਜਵਾਈ ਦਾ ਏ।
ਹਰਦੀਪ ਵਿੱਚ ਹੰਕਾਰ ਦੇ ਆਣ ਕੇ ਮੰਦਾ ਬੋਲ ਨਹੀਂ ਓ,
ਮੰਦਾ ਬੋਲ ਨਹੀਂ, ਮੰਦਾ ਬੋਲ ਨਹੀਂ ਮੁਖੋਂ ਸੁਣਾਈਦਾ ਏ, ਮੰਦਾ ਬੋਲ ਨਹੀਂ ਮੁਖ ਚੋਂ ਸੁਣਾਈਦਾ ਏ, ਮੰਦਾ ਬੋਲ ਨਹੀਂ ਮੁਖ ਚੋਂ ਸੁਣਾਈਦਾ ਏ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਤੁਹਾਨੂੰ ਇਹ ਟੋਕਰੀ ਲੱਗਦੀ ਹੈ ਪਰ ਇਹ ਤਾਜ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਰਹਿਮਤਾਂ ਕੀਤੀਆਂ, ਜਿਹੜੇ ਕਹਿੰਦੇ ਸੀ ਜੇਠਾ ਯਤੀਮ ਹੈ, ਗੁਰੂ ਨਾਨਕ ਦੀ ਗੱਦੀ ਦਾ ਵਾਰਸ ਬਣਿਆ। ਜਿਹੜੇ ਕਹਿੰਦੇ ਸੀ ਜੇਠੇ ਕੋਲੇ ਕੁਝ ਨਹੀਂ, ਤੇ ਤੱਕੋ ਜ਼ਰਾ, ਕਹਿੰਦੇ ਸੀ ਰਾਮਦਾਸ ਮਾਤਾ ਪਿਤਾ ਵੀ ਨਹੀਂ ਰਹੇ, ਘਰ ਪਰਿਵਾਰ ਕੁਝ ਨਹੀਂ ਇਹਦੇ ਕੋਲ, ਪਰ ਅੱਜ ਤੱਕ ਉਹ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਆਣ ਕੇ ਸੰਗਤਾਂ ਨਮਸਕਾਰਾਂ ਕਰਦੀਆਂ, ਕਹਿੰਦੇ ਕੁਝ ਨਹੀਂ, ਦਰਬਾਰ ਸਾਹਿਬ ਜਾ ਕੇ ਨਮਸਕਾਰਾਂ ਕਰਦੇ ਹੋ, ਸੋਨੇ ਦੇ ਬਣੇ ਦਰਵਾਜ਼ੇ ਤੇ ਹਰ ਸਮੇਂ ਖੁੱਲੇ ਰਹਿੰਦੇ।
ਸੱਚ ਵੇ।
ਜਿਹੜੇ ਕਹਿੰਦੇ ਸੀ ਜੇਠੇ ਦੇ ਕੋਲੇ ਕੁਝ ਨਹੀਂ, ਇਹਨੂੰ ਕਿੰਨੇ ਆਪਣੀ ਧੀ ਦੇਣੀ, ਇਹਦਾ ਤੇ ਪਰਿਵਾਰ ਵੀ ਅੱਗੇ ਨਹੀਂ ਚੱਲਣੇ। ਜਿਹੜੇ ਇਹ ਗੱਲਾਂ ਕਹਿੰਦੇ ਸੀ, ਅੱਜ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਲਾਵਾਂ ਜਦੋਂ ਹੁੰਦੀਆਂ ਉਚਾਰਨ ਕੀਤੀਆਂ ਲਾਵਾਂ, ਮਹਾਰਾਜ ਦੇ ਲਾਵਾਂ ਦੇ ਪਾਠ ਤੋਂ ਬਿਨਾਂ ਆਨੰਦ ਕਾਰਜ ਵੀ ਜਿਹੜੇ ਸਫਲ ਨਹੀਂ ਹੁੰਦੇ।
ਜੀ
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਅਨੇਕਾਂ ਰਹਿਮਤਾਂ ਸਾਡੇ ਤੇ ਕੀਤੀਆਂ, ਤੁਹਾਡੇ ਤੇ ਕੀਤੀਆਂ, ਜਿਨ੍ਹਾਂ ਦੇ ਅਵਤਾਰ ਦਿਹਾੜੇ ਨੂੰ ਮਨਾ ਰਹੇ ਆ, ਸਾਹਿਬਾਂ ਦੇ ਚਰਨਾਂ ਦਾ ਧਿਆਨ ਧਰਦੀਆਂ ਸਮੁੱਚੀਆਂ ਸੰਗਤਾਂ ਆਖੋ ਜੀ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਅੱਜ ਆਪਾਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਨਮਸਕਾਰਾ ਕਰਦੇ ਹਾਂ ਦਰਬਾਰ ਸਾਹਿਬ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਬਚਨ ਕੀਤਾ ਸੀ ਵੀ ਮੋੜੀ ਗੱਡੋ, ਇੱਥੇ ਨਗਰ ਵਸਾਓ। ਮੈਨੂੰ ਮੈਂ ਇੱਕ ਗੱਲ ਪੜ੍ਹ ਰਹੀ ਸੀ, ਇੱਕ ਫਰਾਂਸੀਸੀ ਵਿਦਵਾਨ ਉਹ ਦਰਬਾਰ ਸਾਹਿਬ ਆਇਆ।
ਉਹ ਕਹਿੰਦਾ ਵੀ ਮੇਰੇ ਮਨ ਦੀ ਇੱਛਾ ਮੈਂ ਦਰਬਾਰ ਸਾਹਿਬ ਦਾ ਨਕਸ਼ਾ ਬਣਾ ਕੇ ਲੈ ਕੇ ਜਾਵਾਂ। ਉਹ ਪਰਕਰਮਾ 'ਚ ਬਹਿ ਗਿਆ ਤੇ ਦਰਬਾਰ ਸਾਹਿਬ ਦਾ ਨਕਸ਼ਾ ਬਣਾ ਰਿਹਾ ਸੀ ਫਰਾਂਸੀਸੀ ਵਿਦਵਾਨ। ਉਹ ਹੈਰਾਨ ਹੋਇਆ, ਕਹਿੰਦਾ ਮੈਂ ਹੈਰਾਨ ਹੋਇਆ ਜਦੋਂ ਨਕਸ਼ਾ ਬਣਾ ਰਿਹਾ ਸੀ।
ਜੀ।
ਆਪਾਂ ਘਰ ਬਣਾਈਦਾ, ਕੋਠੀ ਬਣਾਈਦੀ, ਮਹਿਲ ਬਣਾਈਦਾ, ਕਰੋੜਾਂ ਰੁਪਈਆ ਲਾ ਦਈਦਾ, ਆਪਾਂ ਕਹਿੰਦੇ ਵੀ ਇਹ 'ਚ ਰੌਸ਼ਨੀ ਦਾ ਪ੍ਰਬੰਧ ਹੋਣਾ ਚਾਹੀਦਾ, ਕੋਈ ਰੌਸ਼ਨਦਾਨ, ਖਿੜਕੀਆਂ, ਦਰਵਾਜ਼ੇ ਇੱਦਾਂ ਕਿ ਜਿਹੜੀ ਬਾਹਰੋਂ ਰੌਸ਼ਨੀ ਉਹ ਅੰਦਰ ਆ ਸਕੇ। ਤੇ ਜੇ ਅੰਦਰ ਰੌਸ਼ਨੀ ਨਾ ਆਵੇ, ਹਨੇਰਾ ਹੋਵੇ, ਤੇ ਤੁਸੀਂ ਕਰੋੜਾਂ ਰੁਪਈਏ ਵੀ ਲਾ ਦਿਓ ਨਾ, ਭਾਵੇਂ ਮਹਿਲ ਬਣਾਓ ਤੇ ਉਹਦੇ ਵਿੱਚੋਂ ਡਰ ਲੱਗੇਗਾ ਕਿਉਂਕਿ ਅੰਦਰ ਹਨੇਰਾ ਹੁੰਦਾ ਹੈ। ਆਪਾਂ ਕਹਿੰਦੇ ਵੀ ਰੌਸ਼ਨੀ ਬਾਹਰੋਂ ਜਿਹੜੀ ਅੰਦਰ ਆ ਸਕੇ। ਉਹ ਫਰਾਂਸੀਸੀ ਵਿਦਵਾਨ ਲਿਖਦਾ, ਕਹਿੰਦਾ ਮੈਂ ਹੈਰਾਨ ਸੀ ਜਦੋਂ ਮੈਂ ਨਕਸ਼ਾ ਬਣਾ ਰਿਹਾ ਸੀ। ਆਮ ਕਰਕੇ ਦੇਖੀਦਾ ਰੌਸ਼ਨੀ ਪ੍ਰਕਾਸ਼ ਬਾਹਰੋਂ ਅੰਦਰ ਆਉਂਦਾ, ਪਰ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਘਰ ਚੋਂ ਅੰਦਰੋਂ ਪ੍ਰਕਾਸ਼ ਜਿਹੜਾ ਬਾਹਰ ਨੂੰ ਜਾ ਰਿਹਾ ਸੀ, ਅੰਦਰੋਂ।
ਸਤਿ ਸ੍ਰੀ ਅਕਾਲ।
ਕਹਿੰਦਾ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਘਰ 'ਚ ਅੰਦਰੋਂ ਪ੍ਰਕਾਸ਼ ਜਿਹੜਾ ਬਾਹਰ ਨੂੰ ਜਾ ਰਿਹਾ ਸੀ। ਅੱਜ ਵੀ ਭਾਵੇਂ ਕੋਈ ਹੋਵੇ ਹਿੰਦੂ ਵੀਰ, ਭਾਵੇਂ ਮੁਸਲਮਾਨ, ਸਾਰੇ ਆਣ ਕੇ ਨਮਸਕਾਰਾਂ ਕਰਦੇ ਨੇ। ਕੱਲ ਅਸੀਂ ਬਾਜ਼ਾਰ 'ਚ ਗਏ ਤੇ ਇੱਕ ਵੀਰ ਮੁਸਲਮਾਨ ਵੀਰ ਨੇ ਆਵਾਜ਼ ਮਾਰੀ। ਬਹੁਤ ਸਾਰੇ ਸ਼ਹਿਰਾਂ 'ਚ ਕੱਪੜਿਆਂ ਦੀਆਂ ਦੁਕਾਨਾਂ ਵੀਰਾਂ ਦੀਆਂ ਹੈਗੀਆਂ, ਤੁਸੀਂ ਵੀ ਜਾਂਦੇ ਹੋਵੋਗੇ। ਔਰ ਅਸੀਂ ਜਿਹੜਾ ਬਾਣਾ ਪਾਇਆ ਸੀ ਇਹੀ ਪਹਿਰਾਵਾ, ਤੇ ਆਵਾਜ਼ ਮਾਰੀ, ਭੈਣ ਜੀ ਮੈਂ ਤੁਹਾਨੂੰ ਜਾਂਦਿਆਂ ਨੂੰ ਦੇਖਿਆ, ਮੇਰੇ ਮਨ 'ਚ ਇਹ ਰੀਝ ਆ ਵੀ ਤੁਸੀਂ ਮੇਰੀ ਦੁਕਾਨ ਤੇ ਵੀ ਆਓ। ਜਦੋਂ ਅਸੀਂ ਉਸ ਵੀਰ ਦੀ ਦੁਕਾਨ ਤੇ ਗਏ, ਕਹਿਣ ਲੱਗੇ ਭੈਣ ਜੀ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ, ਜੀ ਆਇਆਂ ਨੂੰ। ਉਹਨੇ ਉੱਠ ਕੇ ਸਾਨੂੰ ਬੁਲਾਇਆ, ਅਦਬ ਕੀਤਾ। ਕਹਿਣ ਲੱਗਾ ਵੀ ਮੈਂ ਮਹੀਨੇ 'ਚ ਇੱਕ ਜਾਂ ਦੋ ਵਾਰੀ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਂਦਾ। ਕਹਿੰਦਾ ਮੈਂ ਜਾਣਾ, ਅਸੀਂ ਆਪਣਾ ਇਤਿਹਾਸ ਵੀ ਪੜ੍ਹਦੇ ਆ ਨਾ ਮੁਸਲਮਾਨ ਵੀਰ, ਤੇ ਅਸੀਂ ਸਿੱਖ ਇਤਿਹਾਸ ਬਾਰੇ ਪੜ੍ਹਦੇ ਆ, ਸਾਡੀਆਂ ਕਿਤਾਬਾਂ 'ਚ ਵੀ ਲਿਖਿਆ, ਸਿੱਖਾਂ ਬਾਰੇ ਲਿਖਿਆ। ਕਹਿੰਦਾ ਜੁਝਾਰੂਆਂ ਦੀ ਕੌਮ ਹੈ, ਉਹ ਦੱਸ ਰਿਹਾ, ਕਹਿੰਦਾ ਅਸੀਂ ਹੜ੍ਹ ਪੀੜਤਾਂ ਵਾਸਤੇ ਗਏ ਜਾਈਏ, ਕਹਿੰਦਾ ਕਈ ਵਾਰੀ ਰਸਤੇ ਅਸੀਂ ਕੋਲੋਂ ਲੈ ਕੇ ਗਏ, ਪਰ ਪਰਿਵਾਰ ਸਿੱਖ ਕੌਮ ਐਡੀ ਚੜ੍ਹਦੀ ਕਲਾ ਵਾਲੀ ਕੌਮ, ਕਹਿੰਦਾ ਆਪਣਾ ਨੁਕਸਾਨ ਹੋਇਆ ਤੇ ਤਾਂ ਵੀ ਕਹਿਣਗੇ ਸਿਲੰਡਰ ਉੱਪਰ ਛੱਤ ਤੇ ਰੱਖਿਆ, ਬੈਠੋ, ਐਡੀ ਦੂਰੋਂ ਆਏ, ਚਾਹ ਤੇ ਪੀ ਕੇ ਚਲੇ ਜਾ। ਕਹਿੰਦਾ ਇਹ ਕੌਮ ਹੱਥ ਫੈਲਾਉਣ ਵਾਲੀ ਕੌਮ ਨਹੀਂ। ਉਹ ਮੁਸਲਮਾਨ ਵੀਰ ਦੇ ਗੱਲ ਬਚਨ ਨੇ। ਉਹ ਕਹਿੰਦਾ ਇਹ ਕੌਮ ਹੱਥ ਫੈਲਾਉਣ ਵਾਲੀ ਕੌਮ ਨਹੀਂ ਹੈ, ਵੰਡਣ ਵਾਲੀ ਕੌਮ ਹੈ। ਤੇ ਅੱਜ ਬੜੇ ਦੋਖੀ ਪਹਿਲਾਂ ਵੀ ਸੀ, ਅੱਜ ਵੀ ਸੀ। ਅੱਜ ਆਪਾਂ ਦੇਖਦੇ ਹਾਂ ਗੁਰੂ ਘਰਾਂ 'ਚ ਬੇਅਦਬੀ ਹੋ ਗਈ, ਮਹਾਰਾਜ ਦੇ ਅੰਗ ਪਾੜੇ ਜਾਂਦੇ ਨੇ। ਆ ਹੁਣ ਜੰਮੂ ਦੀ ਸਾਂਬਾ ਦੀ ਘਟਨਾ ਸੀ, ਕਈ ਵਾਰੀ ਸਾਂਬਾ ਜਾ ਕੇ ਆਏ ਆ।
ਉੱਥੇ ਜਿਹਨੇ ਬੇਅਦਬੀ ਕੀਤੀ ਉਹਦਾ ਘਰ ਸਾੜ ਦਿੱਤਾ ਵੇ ਸੰਗਤਾਂ ਨੇ ਰੋਸ 'ਚ। ਮੈਂ ਕਹਿੰਦੀ ਕਈ ਇਹ ਗੱਲ ਕਹਿੰਦੇ ਹੋਣੇ ਵੀ ਉਹਦਾ ਘਰ ਸਾੜਨ ਦੀ ਕੀ ਲੋੜ ਸੀ, ਜਿਹੜੇ ਵਿਰੋਧੀ ਹੈ। ਤੇ ਜ਼ਿਆਦਾਤਰ ਤੇ ਇਹ ਕਹਿ ਦਿੰਦਾ ਜਾਂਦਾ ਵੀ ਉਹਦੀ ਦਵਾਈ ਚੱਲਦੀ, ਮੈਡੀਸਨ ਚੱਲਦੀ, ਉਹ ਪਾਗਲ ਹੈ ਜੀ, ਇਦਾਂ ਦੇ ਬੰਦੇ ਪਾਗਲ ਗੁਰੂ ਘਰ ਹੀ ਜਾਂਦੇ ਨੇ ਜੀ। ਫਿਰ ਕਈ ਵਾਰੀ ਪਰਿਵਾਰ ਮਗਰੋਂ ਸਪੋਰਟ ਕਰਦਾ, ਜਿਹੜੇ ਪਰਿਵਾਰ ਦੇ ਜੀ ਉਹ ਮਗਰੋਂ ਸਪੋਰਟ ਕਰਦੇ ਨੇ। ਮੈਂ ਕਹਿੰਦੀ ਗਲਤ ਨੂੰ ਗਲਤ ਕਹਿਣਾ ਚਾਹੀਦਾ, ਔਰ ਜਿਹੜੇ ਅੱਗੇ ਐਸੀਆਂ ਹਰਕਤਾਂ ਕਰਦੇ ਉਹਨਾਂ ਨੂੰ ਸਜ਼ਾ ਵੀ ਕਰੜੀ ਮਿਲਣੀ ਚਾਹੀਦੀ ਹੈ।
ਸੱਚ ਵੇ।
ਸਜ਼ਾ ਵੀ ਐਸੇ ਲੋਕਾਂ ਨੂੰ ਸਖਤ ਮਿਲਣੀ ਚਾਹੀਦੀ ਹੈ ਜਿਹੜੀ ਅੱਗੇ ਤੋਂ ਉਹਨਾਂ ਦੀਆਂ ਪੀੜ੍ਹੀਆਂ ਵੀ ਯਾਦ ਰੱਖਣ। ਭਾਵੇਂ ਇੱਕ ਬੰਦੇ ਦਾ ਕਸੂਰ ਹੈ, ਸਾਰਿਆਂ ਨੂੰ ਹਰਜਾਨਾ ਭੁਗਤਣਾ ਪੈਂਦਾ, ਪਰ ਕਿਤੇ ਨਾ ਕਿਤੇ ਪਰਿਵਾਰ ਵਾਲੇ ਕਈਆਂ ਦਾ ਤੇ ਕੰਮ ਮੈਂ ਕਹਿੰਦੀ ਇਹ ਸਰਕਾਰਾਂ ਹੀ ਕਰਾਉਂਦੀਆਂ, ਕੌਣ ਕਰਾਉਂਦੇ? ਕਈ ਤੇ ਕਹਿੰਦੇ ਜੀ ਅੰਦਰ ਗਤੀ ਸ਼ਾਇਦ ਕੁਝ ਮਿਲ ਜਾਂਦਾ ਹੋਵੇ, ਕਈ ਕਈਆਂ ਦੀਆਂ ਗੱਲਾਂ, ਪਰ ਮੈਂ ਕਹਿੰਦੀ ਮਾੜੇ ਹੀ ਕੰਮਾਂ ਦੇ ਨਤੀਜੇ ਮਾੜੇ ਹੁੰਦੇ ਨੇ। ਪਾਤਸ਼ਾਹ ਕਿਰਪਾ ਕਰਨ। ਅੱਜ ਮੇਰੀ ਤੇ ਬੱਚਿਆਂ ਨੂੰ ਮੈਂ ਫੇਰ ਬੱਚਿਆਂ ਤੇ ਹੀ ਗੱਲ ਲੈ ਕੇ ਆ ਰਹੀ ਵੀ ਆਪਾਂ ਹਰ ਇੱਕ ਧਰਮ ਦਾ ਸਤਿਕਾਰ ਕਰਨਾ। ਇੱਥੇ ਸਾਰੇ ਹੀ ਰਹਿੰਦੇ ਨੇ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਸਾਰੇ ਧਰਮਾਂ ਨੂੰ ਅਸੀਂ ਕਿਸੇ ਨੂੰ ਮਾੜਾ ਨਹੀਂ ਆਖਦੇ। ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਨੇ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ। ਅਸੀਂ ਵੱਡਿਆਂ ਦਾ ਸਤਿਕਾਰ ਕਰਨੇ, ਵੱਡਿਆਂ ਨੂੰ ਸਤਿਕਾਰ ਦੇਣੇ, ਭਾਵੇਂ ਸਾਡੇ ਆਪਣੇ ਪਰਿਵਾਰ ਦੇ ਬਜ਼ੁਰਗ ਹੋਣ ਤੇ ਭਾਵੇਂ ਉਹ ਬਾਹਰਲੇ ਹੋਣ, ਸਾਰਿਆਂ ਦਾ ਮਾਣ ਕਰਨਾ। ਅਸੀਂ ਇੱਕ ਕਵਿਤਾ ਕਹਿ ਕੇ ਖਿਮਾ ਦੇ ਜਾਚਕ ਹੋ ਜਾਣੇ। ਮਹਾਰਾਜ ਸਾਰਿਆਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੇ। ਅਸੀਂ ਸਿੱਖੀ ਨੂੰ ਸਾਂਭਣੇ। ਮੈਂ ਗੱਲ ਸ਼ੁਰੂ ਚ ਵੀ ਕੀਤੀ ਵੀ ਦਸਤਾਰਾਂ ਨੌਜਵਾਨਾਂ ਨੇ ਸਜਾਈਆਂ ਨੇ, ਕਈ ਦਸਤਾਰਾਂ ਨੂੰ ਬੋਝ ਸਮਝਦੇ ਨੇ, ਦਸਤਾਰਾਂ ਦਾ ਭਾਰ ਸਮਝਦੇ ਨੇ। ਭਾਈ ਤਾਰੂ ਸਿੰਘ ਜੀ ਉਹਨਾਂ ਨੇ ਕਿਹਾ ਮੇਰੀ ਖੋਪਰੀ ਉਤਾਰ ਦਿੱਤੀ ਜਾਵੇ, ਮੇਰੇ ਕੇਸਾਂ ਨੂੰ ਕਤਲ ਨਾ ਕੀਤਾ ਜਾਵੇ। ਗੁਰੂ ਖਾਲਸਾ ਜੀ ਅਨੇਕਾਂ ਪਿਆਰਿਆਂ ਦਾ ਜ਼ਿਕਰ ਆਉਂਦਾ, ਭੈਣੋ ਬੀਬੀਓ ਦੁਪੱਟਿਆਂ ਦਾ ਬੋਝ ਇਹਨਾਂ ਨੂੰ ਲੱਗਦਾ। ਉਹ ਸਵਾ ਸਵਾ ਮਣ ਪੀਸਣ ਪੀਸਿਆ ਬੀਬੀਆਂ ਨੇ। ਛੋਟੇ ਛੋਟੇ ਬੱਚੇ ਹੁੰਦੇ ਸੀ ਗੋਦ 'ਚ, ਜਦੋਂ ਜ਼ਾਲਮ ਜ਼ੁਲਮ ਕਰਦੇ ਸਨ ਤੇ ਇੱਕੋ ਕਹਿੰਦੇ ਸਨ ਈਨ ਮੰਨ ਲਓ, ਧਰਮ ਕਬੂਲ ਕਰ ਲਓ। ਤੇ ਉਹ ਸਿਦਕੀ ਸਿੰਘਣੀਆਂ ਜਿਨ੍ਹਾਂ ਨੇ ਕਿਹਾ ਸੀ ਵੀ ਜੋ ਮਰਜ਼ੀ ਕਰ ਲਓ।
ਜੀ
ਇੱਕ ਮਾਂ, ਇੱਕ ਔਰਤ ਪਤਾ ਕਦੋਂ ਤੜਫਦੀ ਹੈ? ਜਦੋਂ ਉਹਦੀ ਔਲਾਦ ਨੂੰ ਦੁੱਖ ਹੁੰਦਾ ਹੈ, ਮਾਂ ਤੜਫਦੀ ਆਪਣੇ ਬੱਚਿਆਂ ਲਈ ਜਿਉਂਦੀ ਹੈ ਮਾਂ।
ਜੀ
ਕਹਿੰਦੇ ਜਦੋਂ ਬੱਚੇ ਹੋ ਜਾਂਦੇ ਨਾ ਪਰਿਵਾਰ 'ਚ ਤੇ ਮਾਂ ਕਹਿੰਦੀ ਸਾਰਾ ਕੁਝ ਹੀ ਮਿਲ ਗਿਆ, ਮੈਂ ਆਪਣੇ ਬੱਚਿਆਂ ਲਈ ਜਿਉਂਦੀ, ਮੇਰੀ ਉਮਰ ਮੇਰੀ ਔਲਾਦ ਨੂੰ ਲੱਗ ਜਾਵੇ। ਪਰ ਉਹ ਸਮੇਂ ਦੀਆਂ ਬੀਬੀਆਂ ਜਿਨ੍ਹਾਂ ਨੂੰ ਖੰਨੀ ਖੰਨੀ ਰੋਟੀ ਸੁਦਾ ਹੀ ਲੂਣ ਦਿੱਤਾ ਜਾਂਦਾ ਸੀ ਰੋਟੀਆਂ ਦੇ ਵਿੱਚ, ਜੇ ਖੰਨੀ ਰੋਟੀ ਮਿਲ ਲਈ ਉਹਦੇ ਨਾਲ ਗੁਜ਼ਾਰਾ ਕਰਨਾ।
ਜੀ
ਸਵਾ ਸਵਾ ਮਣ ਪੀਸਣ ਹੱਥੀ ਚੱਕੀਆਂ ਚਲਾਉਣੀਆਂ ਪੀਸਿਆ ਕਰਦੀਆਂ ਸਨ।
ਜੀ
ਕਿਸੇ ਦੀ ਗੋਦ 'ਚ ਛੇ ਮਹੀਨੇ ਦਾ ਬੱਚਾ, ਕਿਸੇ ਦੀ ਗੋਦ 'ਚ ਪੰਜ ਸਾਲ ਦਾ ਬੱਚਾ, ਕਿਸੇ ਦੀ ਗੋਦ 'ਚ ਦੋ ਮਹੀਨੇ ਦਾ ਬੱਚਾ, ਨਿੱਕੇ ਨਿੱਕੇ ਬੱਚੇ ਜ਼ਾਲਮਾਂ ਨੇ ਮਾਵਾਂ ਦੇ ਕੋਲੋਂ ਬੱਚਿਆਂ ਨੂੰ ਖੋਹ ਲੈਣਾ, ਖੋਹ ਕੇ ਉਹ ਮਾਰਨਾ, ਤੱਕ ਚੱਕ ਕੇ ਤਾਂ ਥੱਲੇ ਨੇਜਾ ਕਰ ਦੇਣਾ, ਬੱਚੇ ਨੇਜੇ 'ਚ ਪਰੋਏ ਜਾਂਦੇ ਸਨ।
ਸੱਚ।
ਪਰ ਉਹ ਮਾਵਾਂ ਧਰਮੀ ਮਾਵਾਂ ਸਨ। ਕਈ ਬੱਚਿਆਂ ਦੇ ਕਈ ਕਈ ਟੁਕੜੇ ਕਰਕੇ ਨਾ ਜ਼ਾਲਮਾਂ ਨੇ ਵਗਾ ਕੇ ਸਿੱਟ ਦੇਣੇ, ਮਾਂ ਦੀ ਗੋਦ ਵਿੱਚ ਟੁਕੜੇ ਪਏ ਹੋਣੇ ਬੱਚਿਆਂ ਦੇ। ਪੰਜ ਪੰਜ ਸੱਤ ਸੱਤ ਸਾਲ ਦੇ ਬੱਚੇ ਕਈ ਵਾਰੀ ਜਦੋਂ ਟੁਕੜਿਆਂ ਨੂੰ ਦੇਖਣਾ ਤੇ ਕਹਿਣਾ, ਧੰਨਵਾਦ ਵਾਹਿਗੁਰੂ, ਤੇਰੀ ਅਮਾਨਤ ਤੇਰੇ ਤੋਂ ਚਲੇ ਗਈ। ਫਿਰ ਕਈ ਵਾਰੀ ਕਹਿ ਵੀ ਦਿੰਦੀਆਂ ਸਨ, ਪੁੱਤਰ ਅੱਜ ਤੇਰੇ ਸਰੀਰ ਦੇ ਟੁਕੜੇ ਮੇਰੀ ਗੋਦ 'ਚ ਪਏ ਨੇ, ਜਦੋਂ ਤੂੰ ਮੈਨੂੰ ਮਾਂ ਕਹਿੰਦਾ ਹੁੰਦਾ ਸੀ ਬੜਾ ਹੀ ਪਿਆਰਾ ਲੱਗਦਾ ਸੀ, ਪਰ ਮੇਰਾ ਦਿਲ ਤੇ ਕਰਦਾ ਵੀ ਮੈਂ ਤੇਰੇ ਤੋਂ ਮਾਂ ਸ਼ਬਦ ਸੁਣਾ, ਮੇਰੇ ਕੰਨ ਮਾਂ ਸ਼ਬਦ ਸੁਣਨ ਲਈ ਤਰਸਦੇ ਨੇ। ਪੁੱਤਰਾ ਤੂੰ ਸ਼ਹੀਦ ਹੋ ਗਿਆ। ਮੈਂ ਕਹਿੰਨੀ ਉਹ ਧੰਨ ਹੈ ਮਾਵਾਂ। ਅੱਜ ਸਿੱਖੀ ਨੂੰ ਸਾਂਭਣਾ ਅਸੀਂ, ਇਹ ਸਾਡੀ ਸਿੱਖੀ ਫੁਲਵਾੜੀ, ਅਸੀਂ ਕਲਗੀਧਰ ਮਹਾਰਾਜ ਦੇ ਵਾਰਸ ਹਾਂ। ਉਹਨਾਂ ਨੇ ਸਿੱਖੀ ਦੇ ਕੇ ਨਵਾਜਿਆ, ਸਿੱਖੀ ਨੂੰ ਸਾਂਭਣਾ, ਦਸਤਾਰਾਂ ਨੂੰ ਸਾਂਭਣਾ, ਦੁਪੱਟਿਆਂ ਨੂੰ ਸਾਂਭਣਾ।